ਕਹਿੰਦੇ ਨੇ ਤੀਰਥਾਂ ਤੇ ਨਹਾ ਕੇ ਪਾਪ ਧੋਤੇ ਜਾਂਦੇ ਜਾਂ ਮਨ ਦੀ ਮੈਲ ਧੋਤੀ ਜਾਂਦੀ ਹੈ। ਬਾਣੀ 'ਚ ਲਿਖਿਆ ਮਨ ਦੀ ਮੈਲ ਧੋਤੀ ਨਹੀਂ ਜਾਂਦੀ, ਪਹਿਲਾਂ ਨਾਲੋਂ ਵੱਧ ਚੜ੍ਹਦੀ ਹੈ। ਬੋਲੋ ਸਤਨਾਮ। ਮੈਲ ਲਹਿੰਦੀ ਨਹੀਂ, ਅੰਦਰ ਦੀ ਚੜ੍ਹਦੀ ਹੈ। ਹਾਂਜੀ, ਦੁਨੀਆ ਦੀਆਂ ਉਲਟ ਗੱਲਾਂ ਨੇ, ਪਰ ਉਲਟੀ ਦੁਨੀਆ ਬਾਣੀ ਨੂੰ ਉਲਟ ਕਹਿੰਦੀ ਹੈ, ਕਹਿੰਦੀ ਹੈ ਨਾ। ਹੁਣ ਬਾਣੀ ਸੱਚ ਹੈ ਨਾ। ਹੁਣ ਕੀ ਲਿਖਿਆ? ਇੱਕ ਭਾਉ ਲੱਥੀ ਨਹਾਤਿਆਂ, ਇੱਕ ਭਾਉ ਦਾ ਮਤਲਬ ਇੱਕ ਹਿੱਸਾ, ਵਨ ਪਾਰਟ, ਸਮਝ ਗਏ? ਕਹਿੰਦੇ ਠੀਕ ਹੈ, ਬਾਹਰਲਾ ਇੱਕ ਹਿੱਸਾ ਠੀਕ ਹੈ ਵੀ ਮਿੱਟੀ ਘੱਟਾ ਲਹਿ ਜਾਂਦਾ ਤਾਂ ਪਤਾ ਹੀ ਹੈ ਸਭ ਨੂੰ। ਇੱਕ ਹਿੱਸਾ ਬਾਹਰਲਾ ਠੀਕ ਹੈ ਧੋਤਾ ਜਾਂਦਾ ਹੈ, ਉਹ ਤਾਂ ਆਪਾਂ ਇਸ਼ਨਾਨ ਕਰਦੇ ਹੀ ਆ, ਘਰੇ ਵੀ ਕਰਦੇ ਆ। ਇੱਕ ਭਾਉ ਲੱਥੀ ਨਹਾਤੇ, ਦੋਏ ਭਾ, ਦੋਏ ਭਾ ਮਤਲਬ ਦੋ ਹਿੱਸੇ, ਅੰਦਰ ਕਹਿੰਦੇ ਦੋ ਹਿੱਸੇ ਹੋਰ ਚੜ੍ਹ ਜਾਂਦੀ ਹੈ, ਕਿਉਂਕਿ ਇਹਨੂੰ ਭੁਲੇਖਾ ਪੈ ਗਿਆ ਵੀ ਮੈਂ ਤੀਰਥ ਇਸ਼ਨਾਨੀ ਹੋ ਗਿਆ, ਮੈਂ ਧਰਮੀ ਹੋ ਗਿਆ, ਪਹਿਲਾਂ ਵਾਲੇ ਪਾਪ ਸਾਰੇ ਧੋਤੇ ਗਏ, ਹੁਣ ਬੇਫਿਕਰ ਹੋ ਕੇ ਪੁੱਠੇ ਕੰਮ ਵੱਧ ਕਰੂਗਾ। ਇਸ ਕਰਕੇ ਗੁਰੂ ਬਾਬਾ ਜੀ ਕਹਿੰਦੇ ਅੰਦਰ ਦੁੱਗਣੀ ਚੜ੍ਹਦੀ ਹੈ। ਬੋਲੋ ਸਤਨਾਮ। ਅੰਦਰ ਦੁੱਗਣੀ ਚੜ੍ਹਦੀ ਹੈ, ਇੱਕ ਹਿੱਸਾ ਲਹਿੰਦੀ ਹੈ ਬਾਹਰਲੀ, ਅੰਦਰ ਤਾਂ ਦੁੱਗਣੀ ਚੜ੍ਹਦੀ ਹੈ। ਸਿੱਧ ਹੋਗਾ ਜੀ ਬਾਣੀ ਤੋਂ, ਚੜ੍ਹਦੀ ਹੈ ਮੈਲ ਤਾਂ ਭਾਈ, ਮੈਲ ਤਾਂ ਚੜ੍ਹਦੀ ਹੈ। ਹਜਮ ਕਰ ਲਿਓ ਗੁਰੂ ਦਾ ਬਚਨ। ਕਿਤੇ ਇਦਾਂ ਵੀ ਲਿਖਿਆ ਬਾਣੀ ਵਿੱਚ ਤਾਂ ਵੀ ਕਰੋੜਾਂ ਤੀਰਥਾਂ ਤੇ ਕਰੋੜਾਂ ਵਾਰੀ ਨਹਾਲਾ, ਮੈਲ ਵੱਧਦੀ ਜਾਊਗੀ ਅੰਦਰ ਦੀ। ਕੋਟ ਤੀਰਥ ਪ੍ਰਮਾਣ ਯਾਦ ਰੱਖਿਓ, ਦੁਬਾਰੇ ਪੜੋ, ਕੋਟ ਤੀਰਥ ਮਜਨ ਇਸ਼ਨਾਨਾ, ਇਸ ਕਲ ਮੈਂ ਮੈਲ ਭਰੀਜੈ। ਲਹਿੰਦੀ ਕਿੱਥੇ ਹੈ? ਸਾਧ ਸੰਗ ਜੋ ਹਰ ਗੁਣ ਗਾਵੈ, ਸੋ ਨਿਰਮਲ ਕਰ ਲੀਜੈ। ਇਸ ਕਰਕੇ ਕਹਿੰਦੇ ਇੱਕ ਭਾਉ ਲੱਥੀ ਨਹਾਤਿਆਂ ਦੋਏ ਭਾ ਚੜੀਅਸ ਹੋਰ। ਕਹਿੰਦੇ ਹਾਲਤ ਕੀ ਹੁੰਦੀ ਇਹਨਾਂ ਨਹਾਉਣ ਵਾਲਿਆਂ ਦੀ? ਬਾਹਰ ਧੋਤੀ ਤੂੰਬੜੀ ਅੰਦਰ ਵਿਸ ਨਿਕੋਰ। ਕਹਿੰਦੇ ਜਿਵੇਂ ਨਾ ਤੂੰਬੀ ਆ ਜਿਹੜੀ, ਕਹਿੰਦੇ ਬਾਹਰੋਂ ਧੋ ਲਈ ਤੂੰਬੀ, ਇੱਧਰ ਤੂੰਬੀ ਕਹਿੰਦੇ ਇਸ ਇਲਾਕੇ 'ਚ ਵੀ ਤੂੰਬੀ, ਕੌੜ ਤੂੰਬਾ ਹੁੰਦਾ ਤੂੰਬੀ, ਉਹ ਬਾਹਰੋਂ ਧੋ ਲਈ, ਬਾਹਰੋਂ ਤਾਂ ਚਮਕ ਪਈ ਨਾ, ਲਿਸ਼ਕ ਪਈ ਬਾਹਰੋਂ ਤਾਂ, ਕੋਈ ਸ਼ੱਕ ਨਹੀਂ ਇਹਦੇ ਵਿੱਚ। ਬਾਹਰ ਧੋਤੀ ਤੂੰਬੜੀ ਅੰਦਰ ਵਿਸ, ਅੰਦਰੋਂ ਤਾਂ ਨਿਰੀ ਜ਼ਹਿਰ ਹੀ ਆ ਨਾ, ਨਕੋਰ ਦਾ ਮਤਲਬ ਨਿਰੀ, ਅੰਦਰ ਤਾਂ ਨਿਰੀ ਜ਼ਹਿਰ ਹੀ ਆ ਨਾ, ਅੰਦਰ ਵਿਸ ਨਿਕੋਰ। ਸਾਧ ਭਲੇ, ਸਾਧ ਅਰਥ ਗੁਰੂ ਦੇ ਪਿਆਰੇ, ਗੁਰਮੁਖ ਜਨ ਸਾਧ ਨਾਮ ਨਿਰਮਲਤਾ ਕੇ ਕਰਮ, ਬਾਣੀ ਦਾ ਅਰਥ ਬਾਣੀ ਚੋਂ ਕਰਨਾ ਹੁੰਦਾ ਹੈ।
ਕਰਮ।
ਇਹ sadhu mahatama ਦੀ ਗੱਲ ਨਹੀਂ, ਵਿੱਚੋਂ ਇੱਥੇ ਥੋੜਾ ਹੋਰ ਮੈਨੂੰ ਸਾਈਡ ਤੇ ਜਾਣਾ ਪੈਣਾ, ਕਿ ਖਿਆਲ ਰੱਖੋ ਵਾਪਸ ਇੱਥੇ ਆਵਾਂਗੇ ਆਪਾਂ। ਵੀ ਬਹੁਤੇ ਲੋਕ sadhu ਕਿਹਨੂੰ ਮੰਨਦੇ ਆ? ਜਿਹਨੂੰ ਗਿਆਨ ਨਹੀਂ। ਜੇ ਕੋਈ ਨੰਗਾ ਫਿਰਦਾ ਕਹਿੰਦੇ sadhu mahatama ਹੈ। ਕੱਪੜੇ ਨਾ ਪਾਉਣ ਵਾਲਾ sadhu ਹੈ? ਬੋਲੋ, ਬਾਣੀ ਨੂੰ ਪੁੱਛੀਏ ਕੀ ਹੈ? ਗੁਰੂ ਸਾਹਿਬ ਕਹਿੰਦੇ, ਗੁਰੂ ਨਾਨਕ ਸਾਹਿਬ ਕਹਿੰਦੇ ਜ਼ਾਲਮ ਹੈ। ਕੀ ਲਿਖਿਆ ਬਾਣੀ 'ਚ ਜੀ? ਜ਼ਾਲਮ, ਜ਼ਾਲਮ ਜ਼ੁਲਮ ਕਰਦਾ ਹੈ ਆਪਣੇ ਆਪ ਤੇ। ਰੋਜ਼ ਪੜ੍ਹਦੇ ਆ, ਬੁੱਝੋ ਜਿਹੜੇ ਆਸਾ ਦੀ ਵਾਰ, ਲੈ ਹੁਣ ਬੁੱਝ ਲਓ, ਤੁਸੀਂ ਨਾ ਬੋਲਿਆ ਕਰੋ, ਤੁਸੀਂ ਪਹਿਲਾਂ ਸੁਣਦੇ ਰਹਿਣਾ, ਪੱਕੇ ਸਰੋਤੇ ਹੋ, ਬਾਕੀ ਸੰਗਤ ਨੂੰ ਬੋਲਿਆ ਕਰਨ ਦਿਓ, ਆਪਣੀ ਨੌਲੇਜ ਨਹੀਂ ਵਿੱਚ। ਇਹ ਪੱਕੇ ਸਰੋਤੇ ਹਨ ਬਹੁਤ 20 ਸਾਲਾਂ ਦੇ, ਇਹਨੂੰ ਜ਼ਿਆਦਾ ਸਾਰਾ ਕੁਛ। ਹਾਂਜੀ, ਵਸਤਰ ਨਾ ਪਹਿਰੈ ਅਹਨਿਸ ਕਹਿਰੈ, ਐਂ ਲਿਖਿਆ ਬੋਲੋ, ਜਿਹੜਾ ਕੱਪੜੇ ਨਹੀਂ ਪਾਉਂਦਾ, ਵਸਤਰ ਨਾ ਪਹਿਰੈ, ਇਹਦਾ ਅਰਥ ਕੀ ਹੁੰਦਾ? ਦਿਨ। ਨਿਸ ਦਾ ਅਰਥ ਕੀ ਹੁੰਦਾ? ਰਾਤ। ਅਹਨਿਸ ਦਾ ਅਰਥ ਕੀ ਬਣ ਗਿਆ? ਦਿਨ ਰਾਤ। ਕਹਿਰੈ, ਦਿਨ ਰਾਤ ਕਹਿਰ ਕਰਦਾ, ਆਪਣੇ ਤੇ ਜ਼ੁਲਮ ਕਰਦਾ। ਐਸਾ ਜ਼ਾਲਮ ਹੈ ਜਿਹੜਾ ਦਿਨ ਰਾਤ ਆਪਣੇ ਆਪ ਤੇ ਜ਼ੁਲਮ ਕਰਦਾ, ਜਿਹੜਾ ਕੱਪੜੇ ਨਹੀਂ ਪਾਉਂਦਾ। ਦੁਨੀਆ ਕਹਿੰਦੀ ਮਹਾਤਮਾ ਹੈ। ਕਿਤੇ ਬਾਣੀ 'ਚ ਲਿਖਿਆ ਹੈ, ਕਹਿੰਦੇ ਨਗਨ ਫਿਰਤ ਜੋ ਪਾਈਐ ਜੋਗ ਬਣ ਕਾ ਮਿਰਗ ਮੁਕਤ ਸਭ ਹੋ। ਜੇ ਨੰਗੇ ਫਿਰ ਕੇ ਰੱਬ ਮਿਲਦਾ ਹੋਵੇ ਤਾਂ ਬਣਾਂ ਦੇ ਮਿਰਗ ਆਦਿਕ ਕਹਿੰਦੇ ਉਹ ਮੁਕਤੀ ਹੋ ਜਾਂਦੇ, ਉਹਨਾਂ ਨੂੰ ਮਿਲ ਜਾਂਦਾ। ਮਿਰਗ ਆਦਿਕ ਭਾਵ ਜਾਨਵਰ ਜੰਗਲਾਂ ਦੇ, ਕਹਿੰਦੇ ਨੰਗੇ ਹੀ ਫਿਰਦੇ ਨੇ, ਕਹਿੰਦੇ ਫਿਰ ਤਾਂ ਜੰਗਲਾਂ ਦੇ ਜਾਨਵਰਾਂ ਨੂੰ ਮਿਲਣਾ ਸੀ ਜੇ ਨੰਗੇ ਫਿਰ ਕੇ ਰੱਬ ਮਿਲਦਾ ਹੁੰਦਾ ਤਾਂ। ਨਗਨ ਫਿਰਤ ਜੋ ਪਾਈਐ ਜੋਗ ਬਣ ਕਾ ਮਿਰਗ ਮੁਕਤ ਸਭ ਹੋ। ਕੀ ਕੱਪੜੇ ਤਿਆਗ ਦੇਣਾ ਤਿਆਗ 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 ਹੈ ਕੋਈ ਇਹ? ਨਹੀਂ। ਪਰਮੇਸ਼ਰ ਨੂੰ ਮਿਲਣ ਵਾਸਤੇ ਬੁਰਾਈਆਂ ਤਿਆਗਣੀਆਂ, ਕੱਪੜੇ ਨਹੀਂ ਤਿਆਗਣੇ। ਇਹ ਤਾਂ ਸਰੀਰ ਦੀਆਂ ਲੋੜਾਂ ਹੈ। ਜੁੱਤੀ ਨਹੀਂ ਤਿਆਗਣੀ। ਦੁਨੀਆ ਜੇ ਕੋਈ ਜੁੱਤੀ ਨਾ ਪਾਵੇ ਉਹਨੂੰ ਕਹਿੰਦੇ ਮਹਾਤਮਾ ਹੈ। ਜੇ ਤੁਹਾਨੂੰ ਕੀ ਪਤਾ ਲੱਗ ਗਿਆ? ਕਹਿੰਦੇ ਦੇਖੋ ਕਿੰਨੇ ਤਿਆਗੀ ਹੈ, ਜੁੱਤੀ ਵੀ ਨਹੀਂ ਪਾਉਂਦੇ, ਤਿਆਗੀ ਹੈ ਇਹ। ਪੁੱਛੋ ਗੁਰੂ ਬਾਬਾ ਜੀ ਨੂੰ, ਕਹਿੰਦੇ ਪੱਗ ਉਪੇ ਤਾਣਾ ਆਪਣਾ ਕੀਆ ਕਮਾਣਾ। ਜਿਹੜਾ ਜੁੱਤੀ ਨਹੀਂ ਪਾਉਂਦਾ ਆਪਣੀ ਕੀਤੀ ਪਾਉਂਦਾ। ਆਪਣੀ ਕੀਤੀ ਪਾਉਂਦਾ ਤਾਂ ਮੈਂ ਦੇਸੀ ਅਰਥ ਕਰਾਂ, ਕਿਸੇ ਦਾ ਕੀ ਲੈਂਦਾ, ਪੱਥਰਾਂ ਦੀਆਂ ਨੋਕਾਂ ਖਾਂਦਾ, ਕੰਡੇ ਖਾਂਦਾ, ਆਪਦੀ ਕੀਤੀ ਆਪ ਪਾਉਂਦਾ। ਜੇ ਨੰਗੇ ਪੈਰ ਫਿਰ ਕੇ ਰੱਬ ਮਿਲਦਾ ਹੋਵੇ, ਬਾਂਦਰ ਕਿਹੜਾ ਬੂਟ ਪਾਉਂਦੇ ਨੇ, ਨਾ ਤੁਰਦੇ ਫਿਰਦੇ ਵੀ ਬਹੁਤ ਹੈ, ਫਿਰ ਤਾਂ ਬਾਂਦਰਾਂ ਨੂੰ ਮਿਲ ਜਾਂਦਾ। ਬਾਂਦਰ ਕਿਹੜਾ ਬੂਟ ਪਾਉਂਦਾ? ਬਾਂਦਰ ਨੰਗੇ ਪੈਰੀ ਫਿਰਦਾ। ਸੋਚੋ ਆਪਣੀ ਕੀਤੀ ਪਾਉਂਦਾ। ਸੋ ਸਪਸ਼ਟ ਹੋ ਗਿਆ ਵੀ ਇਦਾਂ ਦੇ sadhu mahatma ਨਹੀਂ ਹੁੰਦੇ। ਬਾਣੀ ਦਾ ਫੈਸਲਾ ਜੋ ਵੀ ਜਿਹਨੇ ਕੱਪੜੇ ਪਾਉਣੇ ਛੱਡ ਤੇ ਮਹਾਤਮਾ ਬਣ ਗਿਆ, ਜਾਂ ਘਰ-ਬਾਰ ਛੱਡ ਕੇ ਮਹਾਤਮਾ ਬਣ ਗਿਆ, ਘਰ-ਬਾਰ ਛੱਡ ਕੇ ਮਹਾਤਮਾ। ਜਤੀ ਬੋਲਿਆ ਕਰੋ ਮਾੜਾ ਜਿਹਾ, ਜਤੀ ਸਦਾ ਵਹੇ ਜੁਗਤ ਨਾ ਜਾਣੇ ਛੱਡ ਵਹੇ।
ਨਾ ਜਾਣੇ
ਜਿਹੜਾ ਜਤੀ ਕਹਾਉਂਦਾ ਘਰ-ਬਾਰ ਛੱਡੀ ਫਿਰਦਾ, ਇਹ ਤਾਂ ਜੁਗਤ ਵੀ ਨਹੀਂ ਜਾਣਦਾ ਜਿਉਣ ਦੀ। ਜਿਉਣ ਦੀ ਜੁਗਤ ਸਾਡੇ ਕਾਂ ਕਈ ਸਾਲ ਹੋ ਗਏ, ਮੈਂ ਕਿਹਾ 2 ਸਾਲ ਪਹਿਲਾਂ ਵੀ ਮੈਂ ਇਹ ਗੱਲ ਸੁਣਾਈ ਸੀ, ਇੱਥੇ ਕੁਦਰਤੀ ਆ ਗਈ ਸੀ ਵਿੱਚ। ਭਾਈ ਤੌਰ ਦੀ ਗੱਲ ਹੈ, ਸਾਡੇ ਕਾਂ ਗਿਆ ਬਹਿ ਗਿਆ ਧੂਣਾ ਜਿਹਾ ਲਾ ਕੇ, ਮੈਂ ਕਿਹਾ ਵੀ ਅੱਖ ਹੀ ਨਾ ਲੱਗ ਜੇ ਕਿਤੇ, ਮੈਂ ਜਾ ਬੈਠਾ। ਹੁਣ ਮੈਨੂੰ ਤਾਂ ਕੀ ਜਾਣਦਾ ਸੀ, ਉਹਨੂੰ ਕਿਹੜਾ ਪਤਾ ਸੀ ਵੀ ਪ੍ਰਚਾਰਕ ਹੈ। ਮੈਂ ਮਤਲਬ ਸਰਧਾਲੂ ਬਣ ਕੇ ਜਾ ਬੈਠਾ ਕਹਿ ਲੋ। ਮੈਂ ਹੋਰ ਜੀ ਬਾਬਾ ਜੀ, ਹੋਰ ਮਹਾਤਮਾ ਜੀ ਕਿੱਥੋਂ ਆਏ ਸਰ? ਉਸ ਚਲੋ ਉਸ ਨੂੰ ਮੈਂ ਸਹਿ ਸੁਭਾਅ ਜੀ ਪੁੱਛ ਲਿਆ, ਮੈਂ ਕਿਹਾ ਮਹਾਤਮਾ ਜੀ ਸ਼ਾਦੀ ਨਹੀਂ ਕਰਾਈ? ਮੈਂ ਪਹਿਲਾਂ ਸ਼ੁਰੂ 'ਚ ਪੁੱਛਿਆ, ਮੈਂ ਕਿਹਾ ਮਹਾਤਮਾ ਜੀ ਪਿੰਡ ਕਿਹੜਾ? ਤੇ ਭਾਈ ਔਖਾ ਜਿਹਾ ਬੋਲਿਆ, ਕਹਿੰਦਾ sadhu ਦਾ ਪਿੰਡ ਨਹੀਂ ਪੁੱਛੀਦਾ ਹੁੰਦਾ।
ਕਹਿੰਦਾ ਤੇ ਮੈਂ ਅੱਗੋਂ ਪਿਆਰ ਨਾਲ ਹੀ ਬੋਲਿਆ ਕਿ ਮੈਂ ਅੱਗੇ ਗੱਲ ਜਾਣੀ ਸੀ। ਮੈਂ ਕਿਹਾ ਮਹਾਤਮਾ ਜੀ ਕਿਹੜੇ ਗ੍ਰੰਥ 'ਚ ਲਿਖਿਆ ਹੋਇਆ ਜੀ ਵੀ sadhu ਦਾ ਪਿੰਡ ਨਹੀਂ ਪੁੱਛੀਦਾ ਹੁੰਦਾ, ਇਹ ਕਿੱਥੇ ਲਿਖਿਆ ਹੋਇਆ, ਕਿੱਥੇ ਲਿਖਿਆ ਇਹ? ਚੁੱਪ, ਜੋ ਚੁੱਪ ਕਰ ਗਿਆ। ਤੇ ਵਿੱਚੋਂ ਮੈਂ ਕਿਹਾ ਚਲੋ ਓਹਲਾ ਕੀ ਰੱਖਣਾ, ਦੱਸ ਹੀ ਦਈਏ ਇਹਨੂੰ। ਮੈਂ ਵਿੱਚੋਂ ਇਹ ਢੁੱਚ ਛੱਡਤੀ, ਮੈਂ ਕਿਹਾ ਕਿਤੇ ਪੁਲਿਸ ਤਾਂ ਨਹੀਂ ਭਾਲਦੀ, ਕਈ ਗੜਬੜ ਕਰਕੇ ਭੱਜੇ ਹੁੰਦੇ ਨੇ। ਹਾਂਜੀ, ਬਾਣੀ ਤੋਂ ਮੈਂ ਬਾਣੀ ਤੋਂ ਸੇਧ ਲੈ ਲਈ ਵੀ ਆਪਦਾ ਵੀ ਪੂਆਰ ਤਾਪ ਗੇਰੀ ਕੇ ਵਸਤਰਾ ਆਪਦਾ ਕਾ ਮਾਰਿਆ। ਦੱਸਤਾ ਨਾ ਗੁਰੂ ਨੇ ਵੀ ਮਹਾਤਮਾ ਨਹੀਂ ਹੁੰਦੇ ਜਿਹੜਾ ਗੇਰੂਏ ਕੱਪੜੇ ਪਾ ਕੇ ਧੂੰਆਂ ਲਾ ਕੇ ਬਹਿ ਗਿਆ, ਇਹ ਕਿਤੋਂ ਨਾ ਕਿਤੋਂ ਵਿਪਤਾ ਦਾ ਮਾਰਾ ਭੱਜਿਆ ਹੋਇਆ ਹੈ। ਜੇ ਨਹੀਂ ਲਿਖਦਾ ਹੁਣੀ ਦੱਸ ਦਿਓ। ਪੂਆਰ ਤਾਪ ਜਿਹੜਾ ਧੂਣਾ ਤਾਪਦਾ, ਗੇਰੀ ਕੇ ਵਸਤਰਾ, ਕੌਣ ਹੈ ਇਹ ਮਹਾਤਮਾ? ਗੁਰੂ ਨੂੰ ਪੁੱਛੋ। ਆਪਦਾ ਕਾ ਮਾਰਾ ਗ੍ਰਹਿ ਤੇ ਨਸਤਾ। ਇਹ ਬਿਪਤਾ ਦਾ ਮਾਰਾ ਭੱਜਿਆ, ਜਾਂ ਤਾਂ ਭੁੱਖਾ ਮਰਦਾ ਘਰੋਂ ਭੱਜਿਆ, ਜਾਂ ਕੋਈ ਪੁੱਠਾ ਕੰਮ ਕਰਦਾ, ਪੁਲਿਸ ਭਾਲਦੀ ਹੈ, ਮਹਾਤਮਾ ਬਣ ਕੇ ਬਹਿ ਗਿਆ। ਪੁਲਿਸ ਨੂੰ ਥਿਆ ਹੀ ਨਹੀਂ, ਕਿੱਥੋਂ ਥਿਆਵੇ ਹੁਣ, ਉਹ ਤਾਂ ਬਹਿ ਗਿਆ ਧੂਣੇ ਲਾ ਕੇ ਕਿਤੇ। ਆਹ ਫੈਸਲੇ ਬਾਣੀ ਦੇ, ਤਾਂ ਇਹ ਬਾਣੀ ਦਾ ਗਿਆਨ ਹੈ ਜੀ, ਇਹ ਕਥਾ ਬਾਣੀ ਦੀ ਹੈ। ਕਿਤੇ ਕਹੂੰ ਵੀ ਆਪਦੇ ਕੋਲੋਂ ਹੀ ਕਹੀ ਜਾਂਦਾ ਕੁਛ, ਲਾਈਵ ਚੱਲ ਰਿਹਾ ਨਾਲ। ਹਰ ਗੱਲ ਦਾ ਮੈਂ ਜਵਾਬ ਦੇ ਆ। ਸਟੇਜ ਜਿਹੜੀ ਬੈਠੇ ਨੇ ਗੁਰੂ ਗ੍ਰੰਥ ਸਾਹਿਬ ਦੀ ਵਰਸਾਈ ਸਟੇਜ ਹੈ, ਜ਼ਿੰਮੇਵਾਰੀ ਨਾਲ ਬੋਲ ਰਿਹਾ ਮੈਂ, ਕਿਤੇ ਕਹੂੰ ਵੀ ਐਂ ਬੋਲੀ ਜਾਂਦਾ ਪਤਾ ਨਹੀਂ, ਐਂ ਬੋਲਣਾ ਬਹੁਤ ਔਖਾ ਹੈ। ਹਾਂ, ਜੋ ਜ਼ਿੰਮੇਵਾਰ ਹਾਂ ਮੈਂ ਪੂਰਾ। ਇਸ ਕਰਕੇ ਇਹ ਗੱਲ ਸਮਝ ਆ ਗਈ ਵੀ ਕੌਣ ਹੁੰਦੇ ਨੇ ਇਹ, ਕੌਣ ਹੁੰਦੇ ਨੇ ਇਹ। ਸੋ ਰਹੋ ਵਿਚਾਰ ਉੱਥੇ ਆਈਏ। ਜਿਸ ਵੇਲੇ ਮੈਂ ਚੁੱਪ ਕਰ ਗਿਆ ਤੇ ਫਿਰ ਮੈਂ ਪੁੱਛ ਲਿਆ, ਮੈਂ ਕਿਹਾ ਮਹਾਤਮਾ ਜੀ ਸ਼ਾਦੀ ਨਹੀਂ ਕਰਾਈ? ਕਹਿੰਦਾ ਐਸਾ ਗਲਤ ਕੰਮ ਹਮ ਨਹੀਂ ਕਰਤੇ। ਮੈਂ ਕਿਹਾ ਜੇ ਸ਼ਾਦੀ ਕਰਾਉਣਾ ਗਲਤ ਕੰਮ ਹੈ, ਤੇਰੇ ਪਿਓ ਨੇ ਗਲਤੀ ਕਿਉਂ ਕੀਤੀ? ਜੇ ਤੇਰਾ ਪਿਓ ਨਾ ਵਿਆਹਿਆ ਹੁੰਦਾ, ਤੇਰੀ ਮਾਂ ਨਾ ਲਿਆਉਂਦਾ, ਤੂੰ ਜੰਮ ਕੇ ਸਾਡੇ ਪਿੰਡ ਆ ਕੇ ਧੂਣਾ ਕਿੱਥੋਂ ਲਾਉਂਦਾ? ਮੈਂ ਤਾਂ ਕਹਿੰਦਾ ਤੇਰਾ ਪਿਓ ਤੇਰੇ ਵਰਗਾ sadhu ਬਣ ਜਾਂਦਾ, ਤੁਹਾਡਾ ਤਾਂ ਇੱਕ ਕੁਲ ਪਹਿਲਾਂ ਹੀ ਖਾਤਮਾ ਹੋ ਜਾਂਦਾ। ਬੋਲੋ ਸਤਨਾਮ। ਮੈਂ ਤਾਂ ਕਹਿੰਦਾ ਤੇਰਾ ਪਿਓ ਤੇਰੇ ਵਰਗਾ ਬਣ ਜਾਂਦਾ ਸਾਧ, ਲੇਟ ਬਣਿਆ, ਤੇਰਾ ਪਿਓ ਨਹੀਂ ਬਣਿਆ, ਤੂੰ ਬਣਿਆ ਨਾ। ਮੈਂ ਤਾਂ ਕਹਿੰਦਾ ਤੁਹਾਡੀ ਪਹਿਲਾਂ ਵਾਲੀ ਪੀੜ੍ਹੀ ਬਣ ਜਾਂਦੀ ਸਾਧ।